ਸਤਿ ਸ਼੍ਰੀ ਅਕਾਲ ਜੀ, ਮੈਂ ਬਾਜਵਾ Boutique ਤੋਂ ਬਰਨਾਲਾ ਸਿਟੀ ਤੋਂ। ਹਰ ਰੋਜ਼ ਦੀ ਤਰ੍ਹਾਂ ਅੱਜ ਆਪਾਂ ਇੱਕ ਹੋਰ ਨਿਊ ਵੀਡੀਓ ਲੈ ਕੇ ਆਏ। ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਬਹੁਤ ਹੀ ਸੋਹਣੇ ਜਿਹੇ ਸੂਟ ਲੈ ਕੇ ਆਏ। ਇਹਦੇ ਵਿੱਚੋਂ ਕੁਝ ਕੁ ਸ਼ਰਟ ਆਪਾਂ ਨੇ ਸਟਿਚ ਕੀਤੀਆਂ ਹੋਈਆਂ ਨੇ। ਨੀਡਲ ਵਰਕ ਵਾਲੇ ਸੂਟ ਰਹਿਣਗੇ, ਮਸ਼ੀਨ ਵਰਕ ਵਾਲੇ ਸੂਟ ਰਹਿਣਗੇ ਐਂਡ ਆਰਟੀਫੀਸ਼ੀਅਲ ਮਿਰਰ ਵਾਲੇ ਸੂਟ ਰਹਿਣਗੇ। ਸੋ ਤੁਸੀਂ ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹਿਣਾ ਜੀ। ਆਪਾਂ ਫੈਬਰਿਕ ਡਿਟੇਲ, ਪ੍ਰਾਈਸ ਸਭ ਕੁਝ ਵੀਡੀਓ ਦੇ ਵਿੱਚ ਹੀ ਮੈਂਸ਼ਨ ਕਰਾਂਗੇ। ਵੀਡੀਓ ਨੂੰ ਸਕਿਪ ਨਹੀਂ ਕਰਨਾ, ਐਂਡ ਤੱਕ ਜ਼ਰੂਰ ਦੇਖਣਾ। ਐਂਡ ਵੀਡੀਓ ਨੂੰ ਦੇਖਣ ਦੇ ਨਾਲ ਨਾਲ ਸਾਡੇ YouTube ਚੈਨਲ ਨੂੰ SUBSCRIBE ਵੀ ਕਰ ਲਿਓ ਜੀ। ਸਾਈਡ ਤੇ ਘੰਟੀ ਵਾਲਾ ਬਟਨ ਹੋਊਗਾ, ਉਹਨੂੰ ਪ੍ਰੈਸ ਕਰ ਦੇਣਾ, ਤਾਂ ਜੋ ਜਿਹੜੀ ਵੀ ਆਪਾਂ ਨਿਊ ਵੀਡੀਓ ਅਪਲੋਡ ਕਰਾਂਗੇ ਜੀ, ਉਹਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਜਾਇਆ ਕਰੂਗੀ। ਜਿਹੜੀਆਂ ਭੈਣਾਂ ਸਾਡੇ ਚੈਨਲ ਤੇ ਫਸਟ ਟਾਈਮ ਵੀਡੀਓ ਦੇਖਦੀਆਂ ਨੇ, ਉਹ ਜ਼ਰੂਰ ਆ ਸਾਡੇ ਚੈਨਲ ਨੂੰ ਜਿਹੜਾ SUBSCRIBE ਕਰ ਲਿਆ ਕਰੋ, ਤਾਂ ਜੋ ਜਿਹੜੀ ਵੀ ਆਪਾਂ ਨਿਊ ਵੀਡੀਓ ਅਪਲੋਡ ਕਰਾਂਗੇ ਉਹਦਾ ਤੁਹਾਨੂੰ ਨੋਟੀਫਿਕੇਸ਼ਨ ਆ ਜਾਇਆ ਕਰੂਗਾ ਜੀ। ਬਾਕੀ ਜਿਹੜੇ ਅੱਜ ਆਪਾਂ ਨੇ ਸੂਟ ਰੈਡੀ ਕੀਤੇ ਨੇ, ਆਪਾਂ ਇਸ ਵੀਡੀਓ ਦੇ ਵਿੱਚ ਸਾਰਾ ਪ੍ਰਾਈਸ, ਫੈਬਰਿਕ ਡਿਟੇਲ ਸਭ ਕੁਝ ਵੀਡੀਓ ਦੇ ਵਿੱਚ ਹੀ ਦਿਖਾਵਾਂਗੇ। ਸੋ ਤੁਸੀਂ ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ। ਬਹੁਤ ਹੀ ਸੋਹਣੇ ਜਿਹੇ ਸਟੱਫ ਦੇ ਉੱਪਰ ਬਹੁਤ ਹੀ ਸੋਹਣੇ ਜਿਹੇ ਸੂਟ ਜਿਹੜੇ ਰੈਡੀ ਕੀਤੇ ਹੋਏ ਨੇ। ਲਾਈਕ ਜਿੱਦਾਂ ਕਿ ਇਹ ਵਾਲਾ ਫਸਟ ਸੂਟ ਆ ਗਿਆ, ਇਹ ਸਾਰੇ ਓਪਨ ਕੀਤਾ ਪਿਆ I think. ਹਾਂ, ਇਹ ਉਹਨਾਂ ਨੇ ਨਾ ਮਾਮਾ ਧੀਆਂ ਦਾ ਸੂਟ ਰੈਡੀ ਕਰਵਾਇਆ ਸੀਗਾ ਮੇਰੀ ਭੈਣ ਨੇ। ਇਹ ਤਾਂ ਉਹਨਾਂ ਦੀ ਬੇਟੀ ਦਾ ਨੈਕ ਦੇ ਉੱਪਰ ਨੀਡਲ ਦੇ ਨਾਲ ਕੰਮ ਕੀਤਾ ਹੋਇਆ, ਤੁਸੀਂ ਦੇਖ ਸਕਦੇ ਹੋ ਬਹੁਤ ਹੀ ਸੋਹਣਾ ਨੀਟ ਐਂਡ ਕਲੀਨ ਜਿਹਾ ਜਿਹੜਾ ਨੈਕ ਦੇ ਉੱਪਰ ਕੰਮ ਕੀਤਾ ਹੈ। ਇਹ ਜਿਹੜੀ ਕਰੇਬ ਲਗਾਈ ਹੋਈ ਹੈ, ਸੱਠ ਗ੍ਰਾਮ ਵਾਲੀ ਕਰੇਬ ਲਗਾਈ ਹੋਈ ਆ। ਤੁਹਾਨੂੰ ਕਰੇਬ ਦਾ ਵੀ ਅਸੀਂ ਦਿਖਾ ਦਿੰਦੇ ਹਾਂ ਜੀ ਸੂਟ। ਇਹ ਪੂਰਾ ਹੀ ਕੱਪੜਾ ਜਿਹੜਾ ਅਸੀਂ ਕੱਟ ਨਹੀਂ ਕੀਤਾ ਹੋਇਆ ਹੈਗਾ, ਕਿਉਂਕਿ ਇਹ ਉਹਨਾਂ ਦੀ ਮਦਰ ਦਾ ਸੂਟ ਆ। ਮਾਮਾ ਤੇ ਧੀਆਂ ਦਾ ਦੋਨਾਂ ਦਾ ਇੱਕੋ ਜਿਹਾ ਹੀ ਸੂਟ ਰੈਡੀ ਕੀਤਾ। ਤੁਸੀਂ ਦੇਖ ਸਕਦੇ ਹੋ ਨੈਕ ਦੇ ਉੱਪਰ ਬਹੁਤ ਹੀ ਸੋਹਣਾ ਜਿਹਾ ਕੰਮ ਕੀਤਾ ਹੋਇਆ ਹੈਗਾ। ਨੈਕ ਦੇ ਉੱਪਰ ਵੀ ਕੰਮ ਕੀਤਾ ਹੋਇਆ ਹੈਗਾ ਤੇ ਘੇਰੇ ਦੇ ਉੱਪਰ ਵੀ ਜਿਹੜਾ ਕੰਮ ਕੀਤਾ ਹੋਇਆ ਹੈਗਾ। ਜਿਹੜੀ ਕਰੇਬ ਹੈਗੀ, ਕਰੇਬ ਦੇ ਇਹ ਅਸੀਂ ਜੀ ਲਓ, ਕਰੇਬ ਦਾ ਵੀ ਸਟੈਂਡਰਡ ਸੱਠ ਗ੍ਰਾਮ ਕਰੇਬ ਉੱਪਰ ਮੈਂਸ਼ਨ ਕੀਤਾ ਹੋਇਆ ਜੀ। ਬਾਕੀ ਤੁਸੀਂ ਵਰਕ ਦੀ ਫਿਨਿਸ਼ਿੰਗ ਚੈੱਕ ਕਰ ਸਕਦੇ ਹੋਗੇ, ਬਹੁਤ ਹੀ ਸਾਫ਼ ਸੁਥਰਾ ਜਿਹੜਾ ਕੰਮ ਕੀਤਾ। ਕਲਰ ਕੰਬੀਨੇਸ਼ਨ ਵੀ ਬਹੁਤ ਪਿਆਰਾ ਹੈਗਾ। ਇਹ ਵਾਲਾ ਆ ਗਿਆ ਜਿਹੜਾ ਉਹਦੇ ਘੇਰੇ ਦੇ ਉੱਪਰ ਕੰਮ ਕੀਤਾ ਹੋਇਆ ਹੈਗਾ। ਇਹ ਵਾਲਾ ਜਿਹੜਾ ਆ ਗਿਆ ਸਲੀਵਸ ਦੇ ਉੱਪਰ ਕੰਮ ਕੀਤਾ ਹੋਇਆ ਜੀ। ਸਲੀਵਸ ਦਾ ਇੱਕ ਇਹ ਵਾਲਾ ਆ ਗਿਆ, ਇਹ ਵੀ ਸਲੀਵਸ ਦਾ ਕੀਤਾ। ਇਹ ਉਹਨਾਂ ਦੀ ਬੇਟੀ ਦਾ ਕੀਤਾ ਹੈ, ਬੇਟੀ ਦੀਆਂ ਸਲੀਵਸ ਰੈਡੀ ਕੀਤੀਆਂ ਹੋਈਆਂ ਨੇ। ਉਹਨਾਂ ਨੇ ਬਾਟਮ ਦੇ ਉੱਪਰ ਵਰਕ ਨਹੀਂ ਕਰਵਾਇਆ ਸੀ ਜੀ। ਵਿਦਆਊਟ ਸਲੀਵਸ ਦੋਨਾਂ ਮਾਮਾ ਧੀਆਂ ਦਾ ਸੂਟ ਇਹ ਉਹਨਾਂ ਨੂੰ ਰੈਡੀ ਕਰਕੇ ਪਿਆ ਜੀ ਦੋ ਹਜ਼ਾਰ ਰੁਪਏ ਦੇ ਵਿੱਚ, ਓਨਲੀ ਵਰਕ ਵਰਕ, ਕਿਉਂਕਿ ਉਹਨਾਂ ਦੇ ਮੰਮਾ ਦਾ ਵੀ ਓਨਾ ਹੀ ਕੰਮ ਕੀਤਾ ਸੀ ਤੇ ਉਹਨਾਂ ਦੀ ਬੇਟੀ ਦੇ ਵੀ ਓਨਾ ਹੀ ਕੰਮ ਕੀਤਾ ਸੀ। ਦੋਨਾਂ ਦੇ ਵਰਕ ਪ੍ਰਾਈਸ ਅਸੀਂ ਲਿਆ ਜੀ ਦੋ ਹਜ਼ਾਰ ਰੁਪਇਆ। ਫੈਬਰਿਕ ਜਿਹੜਾ ਰਹੂਗਾ, ਜਿੰਨੇ ਵਾਲਾ ਤੁਸੀਂ ਲਗਾਓਗੇ ਉਹਦੇ ਚਾਰਜਸ ਆ ਉਸਦੇ ਅਕੋਰਡਿੰਗ ਐਡ ਹੋ ਜਾਂਦੇ ਨੇ। ਚਾਹੇ ਤੁਸੀਂ ਪੰਜ ਸੌ ਵਾਲੇ ਸੂਟ ਤੇ ਰੈਡੀ ਕਰਵਾ ਲਓ, ਚਾਹੇ ਤੁਸੀਂ ਹਜ਼ਾਰ ਵਾਲੇ ਤੇ ਰੈਡੀ ਕਰਵਾ ਲਓ, ਇਹ ਤੁਹਾਡੇ ਤੇ ਡਿਪੈਂਡ ਕਰਦਾ। ਜਾਂ ਤੁਸੀਂ ਆਪਣਾ ਸਟੱਫ ਭੇਜ ਕੇ ਕਰਵਾਉਣਾ ਚਾਹੁੰਦੇ ਹੋ ਜਾਂ ਸਾਡੇ ਕੋਲੋਂ ਸਟੱਫ ਲੈ ਕੇ ਕਰਵਾਉਣਾ ਚਾਹੁੰਦੇ ਹੋ। ਨੀਡਲ ਵਰਕ ਦਾ ਮੈਂ ਇੱਕ ਚੀਜ਼ ਹੋਰ ਵੀ ਕਲੀਅਰ ਕਰਨਾ ਚਾਹੁੰਦੀ ਸੀਗੀ। ਨੀਡਲ ਵਰਕ ਭੈਣੋ ਘੱਟ ਪ੍ਰਾਈਸ 'ਚ ਵੀ ਹੋ ਜਾਂਦਾ, ਵੱਧ ਪ੍ਰਾਈਸ 'ਚ ਵੀ ਹੋ ਜਾਂਦਾ। ਉਵੇਂ ਉਵੇਂ ਕੀ ਹੁੰਦਾ ਰਹਿੰਦਾ ਗਾ, ਜਿਹੜਾ ਵਰਕ ਦੀ ਫਿਨਿਸ਼ਿੰਗ ਦਾ ਫਰਕ ਪੈਂਦਾ ਰਹਿੰਦਾ, ਕਿਉਂਕਿ ਘੱਟ ਪ੍ਰਾਈਸ ਵਾਲਾ ਹੁੰਦਾ ਤੇ ਫੁੱਲਾਂ ਫੁੱਲਾਂ ਦਾ ਸਾਈਜ਼ ਛੋਟਾ ਹੁੰਦਾ ਰਹਿੰਦਾ ਗਾ ਤੇ ਫਿਨਿਸ਼ਿੰਗ ਘੱਟ ਆਉਂਦੀ ਹੈਗੀ, ਹੈ ਨਾ। ਜਿਹੜੇ ਨਿਊ ਹੁੰਦੇ ਨੇ ਉਹ ਘੱਟ 'ਚ ਵੀ ਕਰ ਦਿੰਦੇ ਨੇ।
ਇਦਾਂ ਹੀ ਇੱਕ ਆਪਾਂ ਨੇ ਜਿਹੜਾ ਇਹ ਵਾਲਾ ਸ਼ਰਟ ਰੈਡੀ ਕੀਤੀ ਹੈ, ਇਹ ਨਿਡਲ ਸੌਰੀ ਹੈਂਡ ਦੇ ਨਾਲ ਰੈਡੀ ਕੀਤੀ ਹੈਗੀ। ਇਹ ਪ੍ਰੋਪਰ ਆਪਣੇ ਕੋਲੇ ਸਟਿਚ ਹੋ ਕੇ ਜਾ ਰਹੀ ਹੈਗੀ। ਉਹਨਾਂ ਨੇ ਓਨਲੀ ਭੈਣ ਨੇ ਇਕੱਲੀ ਸ਼ਰਟ ਰੈਡੀ ਕਰਵਾਈ ਸੀ, ਟੋਟਲੀ ਹੈਂਡ ਦੇ ਨਾਲ ਕੰਮ ਕੀਤਾ ਹੋਇਆ ਹੈਗਾ। ਤੁਸੀਂ ਦੇਖ ਸਕਦੇ ਹੋ ਬਹੁਤ ਹੀ ਸੋਹਣਾ ਨੀਟ ਐਂਡ ਕਲੀਨ ਜਿਹਾ ਕੰਮ ਕੀਤਾ, ਇੱਕ ਵਾਰ ਚੈੱਕ ਕਰ ਸਕਦੇ ਹੋ। ਇਹ ਵਾਲਾ ਸਾਰਾ ਕੰਮ ਆ ਜਿਹੜਾ ਦਬਕੇ ਦੇ ਨਾਲ ਹੋਇਆ ਹੋਇਆ ਜੀ। ਇਹ ਵਾਲਾ ਕੰਮ ਇਹ ਉਹਨਾਂ ਨੂੰ ਸੂਟ ਸਾਡੇ ਕੋਲੋਂ ਹੀ ਰੈਡੀ ਕਰਵਾਇਆ ਗਾ ਤੇ ਸਟਿਚ ਵੀ ਕਰਕੇ ਓਨਲੀ ਸ਼ਰਟ ਹੈ ਜਿਹੜੀ ਅਸੀਂ ਉਹਨਾਂ ਦੀ ਭੇਜ ਰਹੇ ਹਾਂ। ਕਈ ਮੇਰੀਆਂ ਭੈਣਾਂ ਕਹਿੰਦੇ ਨੇ ਵੀ ਤੁਸੀਂ ਇਕੱਲਾ ਥ੍ਰੈਡ ਦਾ ਕੰਮ ਕਰਦੇ ਹੋ। ਨਹੀਂ ਜੀ, ਅਸੀਂ ਸਾਰੇ ਹੀ ਕਰਦੇ ਆਂਗੇ, ਕਿਉਂਕਿ ਕਈ ਵਾਰ ਨਾ ਅਸੀਂ ਹੈਂਡ ਵਰਕ ਵਾਲੇ ਸੂਟ ਥੋੜ੍ਹੇ ਜਿਹੇ ਘੱਟ ਵੀਡੀਓ 'ਚ ਦਿਖਾਉਂਦੇ ਹੁੰਦੇ ਹਾਂ, ਬਟ ਹੁਣ ਕੰਟੀਨਿਊ ਆਪਾਂ ਲਗਾਤਾਰ ਜਿਹੜੇ ਹੈਂਡ ਵਰਕ ਦੀ ਕਲੈਕਸ਼ਨ ਹੀ ਲੈ ਕੇ ਆਵਾਂਗੇ। ਜਿਹੜੇ ਜਿਹੜੇ ਭੈਣਾਂ ਦੇ ਸੂਟ ਸਾਡੇ ਕੋਲੋਂ ਰੈਡੀ ਹੋ ਹੋ ਜਾਂਦੇ ਨੇ ਜੀ। ਇਹ ਵੀ ਭੈਣ ਦਾ ਸੂਟ ਰੈਡੀ ਹੋ ਕੇ ਜਾ ਰਿਹਾ ਸੀਗਾ। ਤੇ ਇੱਕ ਆਪਾਂ ਬਰੋਕੇਟ ਦੇ ਸੂਟਾਂ ਦੇ ਵੀ ਉਹਨਾਂ ਦੀ ਵੀ ਵੀਡੀਓ ਸੈਪਰੇਟ ਲੈ ਕੇ ਆਵਾਂਗੇ, ਬਟ ਇੱਕ ਸ਼ਰਟ ਆਪਣੇ ਕੋਲੋਂ ਸਟਿਚ ਹੋ ਕੇ ਜਾ ਰਹੀ ਸੀ, ਅਸੀਂ ਤੁਹਾਨੂੰ ਉਹ ਵੀ ਜ਼ਰੂਰ ਦਿਖਾਵਾਂਗੇ ਜੀ। ਇਹ ਵਾਲੀ ਸ਼ਰਟ ਗ੍ਰੀਨ ਕਲਰ ਦੀ। ਹੁਣ ਆਉਣੇ ਆ ਜੀ ਆਪਾਂ ਅੱਜ ਵਾਲੇ ਸੂਟਾਂ ਦੇ ਵੱਲ। ਜਿਹੜੇ ਅੱਜ ਵਾਲੇ ਸੂਟ ਰੈਡੀ ਕੀਤੇ ਨੇ, ਬਹੁਤ ਹੀ ਪਿਆਰਾ ਜਿਹਾ ਸੂਟ ਬਣ ਕੇ ਰੈਡੀ ਹੋਇਆ ਹੈ, ਤੁਸੀਂ ਦੇਖ ਸਕਦੇ ਹੋ। ਪਹਿਲਾਂ ਤਾਂ ਤੁਸੀਂ ਫੈਬਰਿਕ ਚੈੱਕ ਕਰੋ, ਬਹੁਤ ਹੀ ਸੋਹਣਾ ਸਿਮਰ ਦਾ ਫੈਬਰਿਕ ਲਗਾਇਆ, ਓਰੀਜਨਲ ਸਟੱਫ ਹੈਗਾ, ਕੋਈ ਇੱਦਾਂ ਨਹੀਂ ਹੈਗਾ ਵੀ ਫਸਟ ਕਾਪੀ ਦਾ ਸਟੱਫ ਲਗਾਇਆ ਹੋਇਆ, ਬਹੁਤ ਹੀ ਸੌਫਟ ਜਿਹਾ ਸਟੱਫ ਆ, ਓਰੀਜਨਲ ਸਟੱਫ ਆ। ਫਿਰ ਸੈਕੰਡਲੀ ਤੁਸੀਂ ਨੈਕ ਦੇ ਉੱਪਰ ਕੰਮ ਚੈੱਕ ਕਰੋ, ਆਰਟੀਫਿਸ਼ਲ ਮਿਰਰ ਲਗਾ ਕੇ ਤਿੱਲੇ ਦੇ ਨਾਲ ਤੇ ਆਪਣਾ ਥ੍ਰੈਡ ਦੇ ਨਾਲ ਬਹੁਤ ਹੀ ਪਿਆਰਾ ਜਿਹਾ ਕੰਮ ਕੀਤਾ ਹੈਗਾ। ਘੇਰੇ ਵਗੈਰਾ ਦਾ ਤਾਂ ਕੋਈ ਪ੍ਰੋਬਲਮ ਨਹੀਂ ਆਉਂਦੀ, ਕਿਉਂਕਿ ਓਨਲੀ ਨੈਕ ਤੇ ਵਰਕ ਆ, ਤੁਸੀਂ ਜਿੰਨਾ ਮਰਜ਼ੀ ਘੇਰਾ ਰੱਖ ਸਕਦੇ ਹੋ। ਇਹਨੂੰ ਈਜ਼ੀਲੀ ਤੁਸੀਂ ਆਪਣਾ ਬਹੁਤ ਹੀ ਸੋਹਣਾ ਜਿਹਾ ਪਾਰਟੀ ਵੀਅਰ ਸੂਟ ਹੈ ਜਿਹੜਾ ਬਣਾ ਸਕਦੇ ਹੋ ਜੀ। ਇਹਦੀਆਂ ਬਾਹਾਂ ਦੇ ਉੱਪਰ ਵੀ ਕੰਮ ਅਸੀਂ ਤੁਹਾਨੂੰ ਜ਼ਰੂਰ ਦਿਖਾਵਾਂਗੇ। ਇਹ ਇਹਦੀਆਂ ਸਲੀਵਸ ਦੇ ਉੱਪਰ ਕੰਮ ਆ ਗਿਆ, ਸਲੀਵਸ ਦਾ ਕੰਮ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਨੀਟ ਐਂਡ ਕਲੀਨ ਜਿਹਾ ਕੰਮ ਜਿਹੜਾ ਸਲੀਵਸ ਦੇ ਉੱਪਰ ਕੀਤਾ ਹੈ। ਫੈਬਰਿਕ ਦਾ ਪ੍ਰਾਈਸ ਭੈਣਾਂ ਨੂੰ ਪਤਾ ਹੀ ਹੈ, Original ਸਿਮਰ ਦਾ ਸਟੱਫ ਦਾ ਜਿਹੜਾ ਕੀ ਪ੍ਰਾਈਸ ਹੈਗਾ। ਇਹ ਵਰਕ ਕਰਕੇ ਸਿਰਫ ਤੁਹਾਨੂੰ ਅਸੀਂ ਦੇਵਾਂਗੇ ਜੀ ਸਿਰਫ ਪੰਦਰਾਂ ਸੌ ਰੁਪਏ ਦੇ ਵਿੱਚ। ਪੰਦਰਾਂ ਸੌ ਰੁਪਏ ਦੇ ਵਿੱਚ ਇਹ ਵਾਲਾ ਸੂਟ ਹੈ ਜਿਹੜਾ ਰੈਡੀ ਟੂ ਡਿਸਪੈਚ ਆ, ਅਗਰ ਕੋਈ ਮੇਰੀ ਭੈਣ ਲੈਣਾ ਚਾਹੁੰਦੀ ਆ। ਇਸ ਤੋਂ ਜਿਹੜਾ ਅਗਲਾ ਸੂਟ ਆ ਗਿਆ, ਇਹਦੇ ਵਿੱਚ ਇੱਕ ਇਹ ਵਾਲਾ ਆ ਗਿਆ, ਕਲਰ ਵੀ ਬਹੁਤ ਪਿਆਰਾ ਹੈਗਾ ਐਂਡ ਵਰਕ ਵੀ ਬਹੁਤ ਸੋਹਣਾ ਹੈਗਾ। ਲਓ ਜੀ, ਜੇ ਕੋਈ ਮੇਰੀ ਭੈਣ ਹਲਦੀ ਵਾਸਤੇ ਜਾਂ ਕਿਸੇ ਵੀ ਫੰਕਸ਼ਨ ਵਾਸਤੇ ਆਪਣੇ ਹਨਾ ਲੈਮਨ ਜਿਹੇ ਕਲਰ ਦਾ ਸੂਟ ਹੈ, ਯੈਲੋ ਜਿਹਾ ਸੂਟ ਆ, ਬਹੁਤ ਹੀ ਪਿਆਰਾ ਜਿਹਾ ਇਹਦੇ ਤੇ ਕੰਮ ਹੋਇਆ। ਫੈਬਰਿਕ ਸੇਮ ਹੀ ਰਹੂਗਾ, ਪ੍ਰਾਈਸ ਵੀ ਸੇਮ ਹੀ ਰਹੂਗਾ। ਨੈਕ ਦਾ ਕੰਮ ਤੁਸੀਂ ਚੈੱਕ ਕਰ ਹੀ ਸਕਦੇ ਹੋ, ਬਹੁਤ ਹੀ ਸੋਹਣਾ ਜਿਹਾ ਕੰਮ ਜਿਹੜਾ ਨੈਕ ਦੇ ਉੱਪਰ ਕੀਤਾ ਹੈਗਾ। ਇਹਦੇ ਵੀ ਜਿਹੜਾ ਸੇਮ ਐਸ ਟੀਜ਼ ਕੰਮ ਆ ਬਾਜੂ ਦੇ ਉੱਪਰ ਵੀ ਹੋਇਆ ਹੈਗਾ। ਫੈਬਰਿਕ ਇਹ ਵੀ ਬਹੁਤ ਸੋਹਣਾ ਹੈ। ਫੈਬਰਿਕ ਇੱਕ ਵਾਰ ਤੁਹਾਨੂੰ ਅਸੀਂ ਜ਼ਰੂਰ ਕਲੋਜ਼ ਤੋਂ ਵੀ ਚੈੱਕ ਕਰਵਾਵਾਂਗੇ, ਕਿਉਂਕਿ ਕਲੋਜ਼ ਤੋਂ ਚੈੱਕ ਕਰਵਾ ਕੇ ਪਤਾ ਚੱਲ ਹੀ ਜਾਂਦਾ। ਬਹੁਤ ਹੀ ਸੌਫਟ ਜਿਹਾ ਸਟੱਫ ਆ, ਕੋਈ ਇਹ ਨਹੀਂ ਹੈਗਾ ਵੀ ਚੁਭਣ ਵਾਲਾ ਸਟੱਫ ਹੋਊਗਾ। ਬਾਕੀ ਬਈ ਤੁਸੀਂ ਨੈਕ ਦਾ ਕੰਮ ਵੀ ਦੇਖ ਸਕਦੇ ਹੋ, ਨੈਕ ਦੇ ਉੱਪਰ ਵੀ ਬਹੁਤ ਹੀ ਸੋਹਣਾ ਜਿਹਾ ਜਿਹੜਾ ਕੰਮ ਕੀਤਾ। ਇਹ ਵਾਲੇ ਜਿਹੜੇ ਸਾਰੇ ਨੇ ਆਪਣੇ ਆਰਟੀਫਿਸ਼ਲ ਮਿਰਰ ਲਗਾ ਕੇ ਕੰਮ ਜਿਹੜਾ ਹੋਇਆ ਹੋਇਆ, ਇਹ ਵਾਲਾ ਸਾਰਾ ਕੰਮ ਜਿਹੜਾ ਆਰਟੀ ਸੇਮ ਹੀ ਇਹਦੀਆਂ ਬਾਹਾਂ ਦੇ ਉੱਪਰ ਆ ਜੀ, ਬਾਹਾਂ ਦੇ ਉੱਪਰ ਵੀ, ਸਲੀਵਸ ਦੇ ਉੱਪਰ ਵੀ ਆਰਟੀਫਿਸ਼ਲ ਮਿਰਰ ਲਗਾ ਕੇ ਜਿਹੜਾ ਕੰਮ ਕੀਤਾ ਹੋਇਆ। ਇਹ ਵੀ ਸੂਟ ਬਣ ਕੇ ਬਹੁਤ ਹੀ ਸੋਹਣਾ ਜਿਹੜਾ ਰੈਡੀ ਹੋਇਆ ਹੋਇਆ ਜੀ। ਇਸ ਪ੍ਰਾਈਜ਼ ਇਹਦਾ ਵੀ ਸੇਮ ਰਹੂਗਾ। ਅਗਰ ਕੋਈ ਮੇਰੀ ਭੈਣ ਇਹ ਵੀ ਸੂਟ ਲੈਣਾ ਚਾਹੁੰਦੀ ਹੈ ਤਾਂ ਇਹ ਵੀ ਸਾਡੇ ਕੋਲੇ ਰੈਡੀ ਟੂ ਡਿਸਪੈਚ ਹੈ। ਤੇ ਜਿਹੜੀ ਆਪਾਂ ਨੇ ਕੱਲ੍ਹ ਵੀਡੀਓ ਅਪਲੋਡ ਕੀਤੀ ਸੀ ਜੀ, ਉਹ 'ਚੋਂ ਸਾਰੇ ਸੂਟ ਆਪਣੇ ਸੋਲਡ ਹੋ ਚੁੱਕੇ ਨੇ। ਉਹ ਆਪਾਂ ਰਿਪੀਟ ਤੇ ਜਲਦੀ ਹੀ ਦੁਬਾਰਾ ਜਿਹੜਾ ਸਟਾਕ ਆ ਸਾਰਾ ਲੈ ਕੇ ਆਵਾਂਗੇ। ਇੱਕ ਇਹ ਆ ਗਿਆ ਜੀ, ਇਹ ਵੀ ਸਿਮਰ ਦੇ ਸਟੱਫ ਆ, ਇਹ ਪਲੇਨ ਸਿਮਰ ਆ ਗਈ। ਇਹਦੇ ਪੈਨਲ ਵਾਲਾ ਵਰਕ ਕੀਤਾ ਹੋਇਆ, ਪੈਨਲ ਵਾਲਾ ਵਰਕ। ਫਸਟਲੀ ਤਾਂ ਕਲਰ ਚੈੱਕ ਕਰੋ, ਕਲਰ ਵੀ ਬਹੁਤ ਪਿਆਰਾ ਜਿਹਾ ਕਲਰ ਕੀਤਾ ਹੋਇਆ ਹੈਗਾ, ਬਹੁਤ ਹੀ ਸੋਹਣਾ ਨੈਕ ਦੇ ਉੱਪਰ ਕੰਮ ਹੋਇਆ। ਨੈਕ ਦਾ ਕੰਮ ਤੁਹਾਨੂੰ ਜ਼ਰੂਰ ਦਿਖਾਉਣੇ ਆ। ਨੈਕ ਦੇ ਉੱਪਰ ਤੁਸੀਂ ਦੇਖ ਸਕਦੇ ਹੋ ਬਹੁਤ ਹੀ ਤਿੱਲੇ ਦੇ ਨਾਲ ਕੰਮ ਹੋਇਆ ਹੈਗਾ। ਸੇਮ ਐਸ ਟਿਸ ਕੰਮ ਹੈ ਜਿਹੜਾ ਇਹਦੇ ਸਲੀਵਸ ਦੇ ਉੱਪਰ ਕੀਤਾ ਹੈਗਾ। ਤੁਸੀਂ ਦੇਖ ਸਕਦੇ ਹੋ ਇਹ ਵਾਲਾ ਕੰਮ ਹੈ ਜਿਹੜਾ ਸਲੀਵਸ ਦੇ ਉੱਪਰ ਕੀਤਾ ਹੈ। ਬਾਕੀ ਅਸੀਂ ਪੌਂਚਿਆਂ ਦਾ ਕੰਮ ਵੀ ਦਿਖਾਣੇ ਆ ਜੀ। ਲਓ ਜੀ, ਕਿੱਥੇ ਆ ਪੌਂਚਿਆਂ ਦੇ ਆ ਸੀ ਜੀ। ਚਾਹੇ ਦੀ ਇੱਧਰੋਂ ਬਾਹਾਂ ਬਣਾ ਲਓ, ਉੱਧਰੋਂ ਪੌਂਚੇ ਬਣਾ ਲਓ, ਉਹ ਤੁਹਾਡੀ ਆਪਣੀ ਮਰਜ਼ੀ ਹੈ ਵੀ ਤੁਸੀਂ ਕਿਵੇਂ ਦਾ ਬਣਾਉਣਾ ਚਾਹੁੰਦੇ ਹੋਗੇ। ਇਹ ਸੂਟ ਵੀ ਆਪਣਾ ਰੈਡੀ ਟੂ ਡਿਸਪੈਚ ਆ। ਪ੍ਰਾਈਸ ਜਿਹੜਾ ਇਹਦਾ ਰਹੂਗਾ ਜੀ, ਰੈਡੀ ਟੂ ਡਿਸਪੈਚ ਹੈ, ਇਹਦਾ ਪ੍ਰਾਈਸ ਸਿਰਫ ਰਹੂਗਾ ਆਪਣੇ ਕੋਲੇ ਅਠਾਰਾਂ ਸੌ ਰੁਪਏ। ਅਠਾਰਾਂ ਸੌ ਰੁਪਏ ਦੇ ਵਿੱਚ ਰੈਡੀ ਟੂ ਡਿਸਪੈਚ ਆ। ਅਗਰ ਤੁਸੀਂ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਮੇਰੇ ਨੰਬਰ ਤੇ ਸਕਰੀਨਸ਼ਾਟ ਲੈ ਕੇ ਭੇਜ ਸਕਦੇ ਹੋ। ਇਹਦੇ ਨਾਲ ਜਿਹੜਾ ਦੁਪੱਟਾ ਹੋਊਗਾ, ਥੋੜ੍ਹੇ ਜਿਹੇ ਡਾਰਕ ਕਲਰ ਦਾ ਦੁਪੱਟਾ ਡਾਈ ਹੋਊਗਾ। ਬਹੁਤ ਹੀ ਪਿਆਰਾ ਜਿਹਾ ਸੂਟ ਬਣ ਕੇ ਜਿਹੜਾ ਰੈਡੀ ਹੋਇਆ ਹੋਇਆ ਜੀ। ਜਿਹੜੇ ਅੱਜ ਵਾਲੇ ਸੂਟ ਦਿਖਾਏ ਨੇ, ਅਗਰ ਤੁਸੀਂ ਇਹਨਾਂ 'ਚੋਂ ਕੋਈ ਵੀ ਸੂਟ ਲੈਣਾ ਚਾਹੁੰਦੇ ਹੋ ਜਾਂ ਕੋਈ ਵੀ ਸੂਟ ਆ ਤੁਸੀਂ ਆਪਣਾ ਸਟੱਫ ਭੇਜ ਕੇ ਵੀ ਵਰਕ ਕਰਵਾਉਣਾ ਚਾਹੁੰਦੇ ਹੋ, ਤਾਂ ਮੈਂ ਨੰਬਰ ਮੈਂਸ਼ਨ ਕਰ ਹੀ ਦਿੰਦੀ ਹਾਂ ਜੀ। ਨੌਂ ਅੱਠ ਪੰਜ ਪੰਜ ਚਾਰ ਛੇ ਦੋ ਦੋ ਤਿੰਨ ਇੱਕ ਵਾਲਾ ਨੰਬਰ ਹੈ ਸਾਡਾ। ਅਠਾਨਵੇਂ ਪੰਜ ਚੁਰੰਜਾ ਬਾਹਠ ਦੋ ਸੌ ਇਕੱਤੀ ਵਾਲੇ ਨੰਬਰ ਤੇ ਤੁਸੀਂ ਸਾਨੂੰ WhatsApp message ਵੀ ਕਰ ਸਕਦੇ ਹੋ ਜੀ, ਕਾਲ ਵੀ ਕਰ ਸਕਦੇ ਹੋ। ਇੱਕ ਵਾਰ ਮੈਂ ਨੰਬਰ ਵੀ ਦਿਖਾ ਦਾਂ ਵੀ। ਹਾਂਜੀ, ਇਹ ਵਾਲਾ ਸਾਡੀ ਬੁਟੀਕ ਦਾ ਐਡਰੈਸ ਆ। ਕਈ ਭੈਣਾਂ ਨਾ ਬੁਟੀਕ ਦਾ ਐਡਰੈਸ ਮੈਂ ਕਹਿੰਦੇ ਨੇ ਮੈਂਸ਼ਨ ਕਰ ਦਿਆ ਕਰੋ। Near the Grace Saloon, street number four, Nanaksar Nagar, ward number ਸਤਾਈ, ਬਰਨਾਲਾ। ਇਹ ਜਿਹੜਾ ਅਠਾਨਵੇਂ ਪੰਜ ਚੁਰੰਜਾ ਬਾਹਠ ਦੋ ਸੌ ਇਕੱਤੀ ਵਾਲਾ ਨੰਬਰ ਤੇ ਮੇਰਾ WhatsApp ਵੀ ਚੱਲਦਾ ਤੇ ਆਪਣਾ ਕਾਲਿੰਗ ਨੰਬਰ ਵੀ ਇਹੀ ਆ। ਅਗਰ ਤੁਸੀਂ ਸਾਨੂੰ WhatsApp message ਜਾਂ ਕਾਲ ਕਰਨਾ ਚਾਹੁੰਦੇ ਹੋ ਤਾਂ ਇਸ ਨੰਬਰ ਤੇ ਸਾਡੇ ਨਾਲ ਜਿਹੜਾ ਕੰਟੈਕਟ ਕਰ ਸਕਦੇ ਹੋ। ਅਗਰ ਤੁਸੀਂ ਇਹਨਾਂ 'ਚੋਂ ਕੋਈ ਵੀ ਸੂਟ ਲੈਣਾ ਚਾਹੁੰਦੇ ਹੋ ਤਾਂ ਵੀ ਤੁਸੀਂ ਇਸ ਨੰਬਰ ਤੇ ਸਾਨੂੰ ਸਕਰੀਨਸ਼ਾਟ ਲੈ ਕੇ ਜਿਹੜਾ ਭੇਜ ਸਕਦੇ ਹੋ ਜੀ। ਹੁਣ ਵੀਡੀਓ ਨੂੰ ਕੀ ਕਰ ਦੇਣਾ ਭੈਣੋ, ਵੀਡੀਓ ਨੂੰ ਕੀ ਕਰ ਦੇਣਾ, ਸ਼ੇਅਰ ਕਰ ਦੇਣਾ ਐਂਡ ਚੈਨਲ ਨੂੰ ਕਰ ਲੈਣਾ SUBSCRIBE. ਉਹਨਾਂ ਭੈਣਾਂ ਤੱਕ ਜ਼ਰੂਰ ਵੀਡੀਓ ਪਹੁੰਚਾਇਓ ਜਿਹੜੀ ਕਿ ਆਪਣਾ ਘਰ ਤੋਂ ਬੈਠ ਕੇ ਆਨਲਾਈਨ ਸ਼ਾਪਿੰਗ ਕਰਨਾ ਚਾਹੁੰਦੇ ਨੇ। ਬਾਕੀ ਵੀਰੇ ਆਪਾਂ Handwork ਦੇ ਸਾਰੇ ਸੂਟ ਹੀ ਰੈਡੀ ਕਰਦੇ ਆਂਗੇ। ਇੱਕ ਵਾਰ ਮੈਂ ਤੁਹਾਨੂੰ ਜਸਟ ਇੱਕ ਸੂਟ ਦਿਖਾ ਦੇਣੀ ਹੈ, ਜਿੱਦਾਂ ਕਿ ਇਹ ਵਾਲਾ ਸਾਡਾ ਹੈਂਡ ਦੇ ਨਾਲ ਕੀਤਾ ਹੋਇਆ ਹੈਗਾ, ਟੋਟਲੀ ਹੈਂਡ ਦਾ ਕੰਮ ਵੀ ਕਰਦੇ। ਇਹਨਾਂ ਦੀ ਉਹ ਵਾਲੀ ਸਾਰੀ ਕਲੈਕਸ਼ਨ ਜਿਹੜੀ ਆਪਣੇ ਕੋਲੇ ਹੈਂਡ ਦੀ ਹੀ ਪਈ ਹੈਗੀ, ਆਪਾਂ ਜਲਦੀ ਹੀ ਉਹਨਾਂ ਦੀ ਜਿਹੜੀ ਵੀਡੀਓ ਲੈ ਕੇ ਆਵਾਂਗੇ ਜੀ। ਜਿੱਦਾਂ ਕਿਸੇ ਮੇਰੀ ਭੈਣ ਨੇ ਹੈਵੀ ਸੂਟ ਰੈਡੀ ਕਰਵਾਉਣੇ, ਐਦਾਂ ਦੇ ਹੈਵੀ ਸੂਟ ਵੀ ਤੁਸੀਂ ਸਾਡੇ ਕੋਲੋਂ ਜਿਹੜਾ ਰੈਡੀ ਕਰਵਾ ਸਕਦੇ ਹੋ ਜੀ। ਬਾਕੀ ਅੱਜ ਵਾਲੀ ਵੀਡੀਓ ਦੇ ਵਿੱਚ ਇੰਨਾ ਹੀ ਸੀ। ਮਿਲਦੇ ਹਾਂ ਕੱਲ ਕਿਸੇ ਨਵੀਂ ਵੀਡੀਓ ਦੇ ਨਾਲ, ਕਿਸੇ ਨਵੇਂ ਆਰਟੀਕਲ ਦੇ ਨਾਲ ਜੀ। ਹੁਣ ਵੀਡੀਓ ਨੂੰ ਦੱਬ ਕੇ ਕਰ ਦੇਣਾ ਸ਼ੇਅਰ ਜੀ ਐਂਡ ਫੁੱਲ ਵੀਡੀਓ ਨੂੰ ਦੇਖਣ ਲਈ thank you ਜੀ। ਸਤਿ ਸ਼੍ਰੀ ਅਕਾਲ ਜੀ, ਮਿਲਦੇ ਹਾਂ ਕੱਲ ਵਾਲੀ ਵੀਡੀਓ ਦੇ ਵਿੱਚ।